ਅੱਜ ਦੀ ਸੱਚੀ ਕਹਾਣੀ ਇੱਕ ਪ੍ਰੇਮੀ ਤੇ ਪ੍ਰੇਮਿਕਾ ਦੀ ਹੈ, ਜੋ ਇਹ ਆਪਸ ਦੇ ਵਿੱਚ ਦੋਨੋਂ ਬਹੁਤ ਪਿਆਰ ਕਰਦੇ ਸੀ ਤੇ ਅੱਗੇ ਜਾ ਕੇ ਇਹ ਦੋਨੋਂ ਵਿਆਹ ਵੀ ਕਰਵਾਉਣਾ ਚਾਹੁੰਦੇ ਸੀ। ਪਰ ਅੱਗੇ ਜਾ ਕੇ ਕੁਝ ਐਸਾ ਵਾਪਰਦਾ ਹੈ ਜਿਸ ਦੀ ਇਹਨਾਂ ਨੇ ਨਾ ਤਾਂ ਪ੍ਰੇਮੀ ਨੇ ਤੇ ਨਾ ਪ੍ਰੇਮਿਕਾ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਤਾਂ ਅੱਗੇ ਜਾ ਕੇ ਇੱਕ ਕਤਲ ਹੋ ਜਾਂਦਾ ਹੈ ਤੇ ਉਸ ਕਤਲ ਦਾ ਸ਼ੋਰ, ਉਸ ਕਤਲ ਦੀ ਖਬਰ ਸਾਰੇ ਦੇਸ਼ ਵਿੱਚ ਫੈਲ ਜਾਂਦੀ ਹੈ। ਇਹ ਕਤਲ ਕਿਸ ਦਾ ਹੋਇਆ ਸੀ ਤੇ ਕਿਸ ਨੇ ਕੀਤਾ ਸੀ, ਜਦੋਂ ਲੋਕਾਂ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੈਂਡੀ। ਰੋਜ਼ ਨਵੀਆਂ ਤੇ ਸੱਚੀਆਂ ਕਹਾਣੀਆਂ ਸੁਣਨ ਦੇ ਲਈ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਕਹਾਣੀ ਪੰਜਾਬ ਦੇ ਜ਼ਿਲ੍ਹਾ ਬਠਿੰਡਾ ਦੀ ਹੈ। ਬਠਿੰਡਾ ਦੇ ਵਿੱਚ ਏਅਰਫੋਰਸ ਕੈਂਪ ਹੈ ਤੇ ਉੱਥੇ ਇੱਕ 27 ਸਾਲ ਦਾ ਨੌਜਵਾਨ ਆਪਣੀ ਡਿਊਟੀ ਕਰਦਾ ਹੁੰਦਾ ਹੈ, ਜਿਸ ਦਾ ਨਾਮ ਸੀ ਵਿਪਿਨ ਕੁਮਾਰ ਸ਼ੁਕਲਾ। ਤਾਂ ਹੁਣ ਆਮ ਦਿਨਾਂ ਦੇ ਵਾਂਗੂ 8 ਫਰਵਰੀ 2017 ਨੂੰ ਇਹ ਵਿਪਿਨ ਕੁਮਾਰ ਆਪਣੀ ਡਿਊਟੀ ਤੇ ਜਾਂਦਾ ਹੈ ਤੇ ਉਸੇ ਰੂਟੀਨ ਦੇ ਤਹਿਤ ਸ਼ਾਮ ਨੂੰ ਵਾਪਸ ਆ ਜਾਂਦਾ ਹੈ। ਤੇ ਜਦੋਂ ਵਾਪਸ ਆਉਂਦਾ ਹੈ ਤਾਂ ਇਹ ਆਪਣੀ ਵਾਈਫ ਨੂੰ, ਕੁਮਕੁਮ ਸ਼ਰਮਾ ਨੂੰ ਕਹਿੰਦਾ ਹੈ ਕਿ ਤੁਸੀਂ ਖਾਣਾ ਤਿਆਰ ਕਰੋ ਤੇ ਮੈਂ ਹੁਣੇ ਮੰਦਰ ਜਾ ਕੇ ਆਉਂਦਾ ਹਾਂ। ਤੇ ਇਹ ਉੱਥੋਂ ਮੰਦਰ ਵਾਸਤੇ ਨਿਕਲ ਜਾਂਦਾ ਹੈ। ਤਾਂ ਹੁਣ ਕੁਝ ਸਮਾਂ ਨਿਕਲ ਜਾਂਦਾ ਹੈ, ਪਰ ਇਹ ਜੋ ਵਿਪਿਨ ਸੀ ਇਹ ਕਾਫੀ ਸਮਾਂ ਉੱਥੋਂ ਵਾਪਸ ਨਹੀਂ ਮੁੜਦਾ। ਤੇ ਉਧਰ ਜੋ ਇਸ ਦੀ ਪਤਨੀ ਸੀ ਉਹ ਵਿਚਾਰੀ ਇਸ ਦੀ ਉਡੀਕ ਦੇ ਵਿੱਚ ਬੈਠੀ ਰਹਿੰਦੀ ਹੈ। ਤੇ ਹੁਣ ਹੋਰ ਸਮਾਂ ਨਿਕਲ ਜਾਂਦਾ ਹੈ, ਮਤਲਬ ਕਿ ਰਾਤ ਪੈ ਜਾਂਦੀ ਹੈ, ਪਰ ਇਹ ਵਾਪਸ ਨਹੀਂ ਆਉਂਦਾ। ਤਾਂ ਹੁਣ ਉਸ ਨੂੰ ਹੋਰ ਟੈਨਸ਼ਨ ਪੈ ਜਾਂਦੀ ਹੈ। ਉਹ ਸਾਰੀ ਰਾਤ ਇਸ ਦੀ ਉਡੀਕ ਕਰਦੀ ਰਹਿੰਦੀ ਹੈ, ਪਰ ਜੋ ਵਿਪਿਨ ਸੀ ਇਹ ਸਾਰੀ ਰਾਤ ਲੰਘ ਜਾਂਦੀ ਹੈ, ਇਹ ਘਰ ਵਾਪਸ ਨਹੀਂ ਆਉਂਦਾ। ਤੇ ਹੁਣ ਸਵੇਰ ਹੋ ਜਾਂਦੀ ਹੈ। ਇਸ ਦਾ ਜੋ ਫੋਨ ਸੀ, ਜਦੋਂ ਫੋਨ ਤੇ ਡਾਇਲ ਕੀਤਾ ਜਾਂਦਾ ਤਾਂ ਇਸ ਦਾ ਜੋ ਫੋਨ ਸੀ ਉਹ ਵੀ ਸਵਿਚ ਆਫ ਆ ਰਿਹਾ ਹੁੰਦਾ ਹੈ। ਤਾਂ ਹੁਣ ਉਸ ਨੂੰ ਫਿਕਰ ਪੈ ਜਾਂਦੀ ਹੈ ਕਿ ਵਿਪਿਨ ਕੁਮਾਰ ਇਸ ਤਰ੍ਹਾਂ ਕਿੱਥੇ ਚਲਾ ਗਿਆ। ਤਾਂ ਹੁਣ ਉਹ ਉਸ ਦੀ ਜੋ ਪਤਨੀ ਸੀ ਉਹ ਕੀ ਕਰਦੀ ਹੈ, ਉਧਰ ਉੱਚ ਅਧਿਕਾਰੀਆਂ ਦੇ ਕੋਲ ਜਾਂਦੀ ਹੈ ਤੇ ਉਹਨਾਂ ਨੂੰ ਇਹ ਸਾਰੀ ਕਹਾਣੀ ਦੱਸਦੀ ਹੈ ਕਿ ਵਿਪਿਨ ਕੁਮਾਰ ਕੱਲ੍ਹ ਦਾ ਕਿਤੇ ਗਿਆ ਹੋਇਆ ਹੈ ਤੇ ਉਹ ਹੁਣ ਤੱਕ ਵਾਪਸ ਨਹੀਂ ਆਇਆ। ਤੇ ਉਧਰ ਅਧਿਕਾਰੀ ਉਸ ਨੂੰ ਕਹਿੰਦੇ ਹਨ ਕਿ ਇਸ ਦੇ ਵਿੱਚ ਟੈਨਸ਼ਨ ਵਾਲੀ ਕੋਈ ਗੱਲ ਨਹੀਂ, ਉਹ ਆਪ ਹੀ ਘਰ ਵਾਪਸ ਆ ਜਾਵੇਗਾ। ਪਰ ਪਤਨੀ ਨੂੰ ਤਾਂ ਟੈਨਸ਼ਨ ਹੈ ਹੀ ਸੀ। ਤੇ ਹੁਣ ਉਹ ਕੀ ਕਰਦੀ ਹੈ, ਉਹ ਆਪਣਾ ਪੁਲਿਸ ਸਟੇਸ਼ਨ ਜਾਂਦੀ ਹੈ ਤੇ ਉੱਥੇ ਕੰਪਲੇਂਟ ਲਿਖਾਉਣ ਵਾਸਤੇ ਉਹਨਾਂ ਨੂੰ ਕਹਿੰਦੀ ਹੈ। ਪਰ ਜੋ ਪੁਲਿਸ ਵਾਲੇ ਸੀ ਉਹ ਵੀ ਇਹ ਕਹਿ ਕੇ ਗੱਲ ਨੂੰ ਟਾਲ ਦਿੰਦੇ ਨੇ ਕਿ ਇਸ ਦੇ ਵਿੱਚ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈ, ਉਹ ਇੱਕ ਮਤਲਬ ਕਿ ਜ਼ਿੰਮੇਵਾਰ ਨਾਗਰਿਕ ਹੈ, 27 ਸਾਲ ਉਮਰ ਹੈ, ਦੋ ਬੱਚਿਆਂ ਦਾ ਪਿਤਾ ਹੈ ਤੇ ਵਾਪਸ ਆ ਜਾਵੇਗਾ। ਪਰ ਉਹ ਵਾਪਸ ਨਹੀਂ ਆਉਂਦਾ। ਇੱਧਰ ਜੋ ਹੁਣ ਉਸਦੀ ਪਤਨੀ ਸੀ ਕੁਮਕੁਮ ਸ਼ਰਮਾ, ਉਹ ਟੈਨਸ਼ਨ ਦੇ ਵਿੱਚ ਪਾਗਲ ਹੋ ਰਹੀ ਸੀ।
ਵਿਪਿਨ ਕੁਮਾਰ ਉੱਥੇ ਏਅਰਫੋਰਸ ਕੈਂਪ ਦੇ ਵਿੱਚ ਹੀ ਕੁਆਟਰ ਦੇ ਵਿੱਚ ਆਪਣੀ ਪਤਨੀ ਤੇ ਦੋ ਬੱਚਿਆਂ ਦੇ ਨਾਲ ਰਹਿ ਰਿਹਾ ਸੀ। ਪਰ ਜਦੋਂ ਹੁਣ ਉਹ ਇੱਕ ਦਿਨ ਗਾਇਬ ਹੁੰਦਾ ਹੈ, ਮਤਲਬ ਰਾਤ ਨੂੰ ਜਦੋਂ ਮੰਦਰ ਜਾਂਦਾ ਹੈ, ਉਸ ਤੋਂ ਬਾਅਦ ਉਹ ਨਾ ਤਾਂ ਰਾਤ ਨੂੰ ਵਾਪਸ ਆਉਂਦਾ ਹੈ ਤੇ ਹੁਣ ਦੂਸਰਾ ਦਿਨ ਲੰਘ ਜਾਂਦਾ ਹੈ, ਉਹ ਘਰ ਵਾਪਸ ਨਹੀਂ ਆਉਂਦਾ। ਤੇ ਹੁਣ ਇੱਧਰ ਪਤਨੀ ਨੂੰ ਹੋਰ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ। ਹੁਣ ਦਿਨ ਲੰਘਦੇ ਜਾਂਦੇ ਨੇ ਤਾਂ ਇਸੇ ਤਰ੍ਹਾਂ ਸਮਾਂ ਲੰਘਦੇ ਲੰਘਦੇ ਦਿਨ ਆ ਜਾਂਦਾ ਹੈ 15 ਫਰਵਰੀ। ਮਤਲਬ ਹੁਣ ਤੱਕ ਵਿਪਿਨ ਦਾ ਕੁਝ ਵੀ ਪਤਾ ਨਹੀਂ ਲੱਗਿਆ ਸੀ। ਤਾਂ ਹੁਣ ਉਹ ਪੁਲਿਸ ਸਟੇਸ਼ਨ ਜਾਂਦੀ ਹੈ, ਤਾਂ ਹੁਣ ਨਥਾਣਾ ਥਾਣੇ ਦੇ ਵਿੱਚ ਉਸ ਦੀ ਕੰਪਲੇਂਟ ਦਰਜ ਕੀਤੀ ਜਾਂਦੀ ਹੈ। ਪਰ ਉਸ ਤੋਂ ਬਾਅਦ ਜਦੋਂ ਉਹ ਕੁਝ ਭਾਲ ਕਰਦੇ ਨੇ ਤਾਂ ਵਿਪਿਨ ਦਾ ਹਜੇ ਵੀ ਕੁਝ ਪਤਾ ਨਹੀਂ ਲੱਗਦਾ। ਪਰ ਉਸ ਦੀ ਜੋ ਪਤਨੀ ਸੀ ਕੁਮਕੁਮ, ਇਹ ਦਰ-ਦਰ ਠੋਕਰਾਂ ਖਾਂਦੀ ਹੈ, ਉਹਨਾਂ ਦੇ ਅੱਗੇ ਫਰਿਆਦ ਕਰਦੀ ਹੈ। ਮਤਲਬ ਇਹ ਇੱਥੇ ਤੱਕ ਫਰਿਆਦ ਲਾ ਦਿੰਦੀ ਹੈ ਕਿ ਆਪਣੇ ਗ੍ਰਹਿ ਮੰਤਰੀ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੱਕ ਨੂੰ ਇਹ ਚਿੱਠੀਆਂ ਪਾ ਦਿੰਦੀ ਹੈ। ਉਸ ਦਾ ਕਹਿਣਾ ਸੀ ਕਿ ਮੇਰਾ ਪਤੀ 8 ਫਰਵਰੀ 2017 ਦਾ ਗਾਇਬ ਹੈ, ਇੰਨੇ ਦਿਨ ਨਿਕਲ ਚੁੱਕੇ ਨੇ, ਮਤਲਬ ਕਿ ਹੁਣ 15 ਫਰਵਰੀ ਆ ਚੁੱਕਿਆ ਹੈ, ਪਰ ਉਹ ਹੁਣ ਤੱਕ ਘਰ ਵਾਪਸ ਨਹੀਂ ਪਰਤਿਆ, ਤਾਂ ਕਿਰਪਾ ਕਰਕੇ ਮੇਰੀ ਮਦਦ ਕੀਤੀ ਜਾਵੇ। ਐਸੇ ਤਰ੍ਹਾਂ ਉਹ ਬਹੁਤ ਸਾਰੇ ਅਧਿਕਾਰੀਆਂ ਦੇ ਅੱਗੇ ਮਦਦ ਦੇ ਲਈ ਗੁਹਾਰ ਲਗਾਉਂਦੀ ਹੈ। ਹੁਣ ਇਸੇ ਤਰ੍ਹਾਂ ਦਿਨ ਨਿਕਲਦੇ ਜਾਂਦੇ ਨੇ। 8 ਫਰਵਰੀ ਦਾ ਗਾਇਬ ਹੋਇਆ ਵਿਪਿਨ ਕੁਮਾਰ ਹਜੇ ਤੱਕ ਨਹੀਂ ਮਿਲਿਆ ਸੀ ਤੇ ਹੁਣ 15 ਫਰਵਰੀ ਆ ਗਈ ਸੀ ਤੇ ਹੁਣ ਇਸ ਤੋਂ ਬਾਅਦ ਹੋਰ ਦਿਨ ਨਿਕਲਦੇ ਨੇ, ਤਾਂ ਦਿਨ ਨਿਕਲਦੇ ਨਿਕਲਦੇ ਆ ਜਾਂਦਾ ਹੈ ਦਿਨ 21 ਫਰਵਰੀ 2017 ਦਾ। ਤਾਂ ਹੁਣ 21 ਫਰਵਰੀ ਨੂੰ ਉੱਥੋਂ ਹੀ ਏਅਰਫੋਰਸ ਦੇ ਕੁਆਟਰਾਂ ਦੇ ਵਿੱਚੋਂ ਕਿਸੇ ਅਣਜਾਣ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਇੱਕ ਕਾਲ ਜਾਂਦੀ ਹੈ। ਤਾਂ ਉਸ ਦਾ ਕਹਿਣਾ ਸੀ ਕਿ ਇੱਥੋਂ ਬਹੁਤ ਹੀ ਭੈੜੀ ਬਦਬੂ ਆ ਰਹੀ ਹੈ। ਤਾਂ ਹੁਣ ਉਧਰ ਪੁਲਿਸ ਵਾਲਿਆਂ ਨੂੰ ਤਾਂ ਪਹਿਲਾਂ ਹੀ ਮਤਲਬ ਕਿ ਪਤਾ ਸੀ ਕਿ ਜੋ ਵਿਪਿਨ ਸੀ ਉਹ ਉੱਥੋਂ ਕੁਆਟਰਾਂ ਦੇ ਵਿੱਚੋਂ ਬਾਹਰ ਕਿਤੇ ਨਹੀਂ ਗਿਆ ਸੀ, ਉਹ ਉੱਥੇ ਹੀ ਕਿਤੇ ਗਾਇਬ ਹੋਇਆ ਸੀ। ਤਾਂ ਹੁਣ ਪੁਲਿਸ ਦੇ ਮਨ ਦੇ ਵਿੱਚ ਜਾਂ ਦਿਮਾਗ ਦੇ ਵਿੱਚ ਥੋੜਾ ਸ਼ੱਕ ਆ ਜਾਂਦਾ ਹੈ ਤੇ ਉਹ ਸੋਚਦੇ ਨੇ ਕਿ ਸ਼ਾਇਦ ਇਹ ਜੋ ਸਮੈਲ ਹੈ, ਜੋ ਬਦਬੂ ਹੈ, ਇਹ ਲਾਸ਼ ਦੀ ਹੀ ਹੋਵੇਗੀ। ਤੇ ਹੁਣ ਪੁਲਿਸ ਵਾਲੇ ਕੀ ਕਰਦੇ ਨੇ, ਏਅਰਫੋਰਸ ਦੇ ਅਧਿਕਾਰੀਆਂ ਦੇ ਨਾਲ ਕੰਟੈਕਟ ਕਰਦੇ ਨੇ। ਪਰ ਉਧਰ ਜੋ ਏਅਰਫੋਰਸ ਦੇ ਅਧਿਕਾਰੀ ਸੀ ਉਹਨਾਂ ਦਾ ਕਹਿਣਾ ਸੀ ਕਿ ਇਹ ਸਾਡਾ ਜੋ ਹੈ ਨਿੱਜੀ ਮਾਮਲਾ ਹੈ, ਇਹ ਸਾਡਾ ਅੰਦਰੂਨੀ ਮਾਮਲਾ ਹੈ, ਤੁਹਾਨੂੰ ਇਸ ਦੇ ਵਿੱਚ ਦਖਲ ਦੇਣ ਦੀ ਲੋੜ ਨਹੀਂ ਹੈ। ਤੇ ਹੁਣ ਜਦੋਂ 21 ਫਰਵਰੀ ਨੂੰ ਪੁਲਿਸ ਨੂੰ ਕਾਲ ਜਾਂਦੀ ਹੈ ਤਾਂ ਹੁਣ ਪੁਲਿਸ ਵਾਲੇ ਕੀ ਕਰਦੇ ਨੇ, ਉਹ ਪੁਲਿਸ ਬਲ ਦੇ ਨਾਲ ਆਪਣੇ ਉੱਚ ਅਧਿਕਾਰੀਆਂ ਦੇ ਨਾਲ ਉੱਥੇ ਪਹੁੰਚ ਜਾਂਦੇ ਨੇ ਤੇ ਉਹ ਖੋਜੀ ਕੁੱਤੇ ਸਨਿਫਰ ਡੌਗ ਵੀ ਉੱਥੇ ਨਾਲ ਲੈ ਜਾਂਦੇ ਨੇ। ਤੇ ਹੁਣ ਜਦੋਂ ਉੱਥੇ ਤਲਾਸ਼ੀ ਲਈ ਜਾਂਦੀ ਹੈ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਜੋ ਬਦਬੂ ਹੈ ਇਹ ਇੱਕ ਲਾਸ਼ ਦੀ ਹੀ ਬਦਬੂ ਹੈ। ਤੇ ਉਹ ਹੁਣ ਜਦੋਂ ਉਹਨਾਂ ਕੁੱਤਿਆਂ ਨੂੰ ਵਿਪਿਨ ਕੁਮਾਰ ਦੇ ਕੱਪੜੇ ਸੁੰਘਾ ਕੇ ਛੱਡਿਆ ਜਾਂਦਾ ਹੈ ਤਾਂ ਹੁਣ ਡੌਗ ਜੋ ਸੀ ਉਹ ਇੱਕ ਕੁਆਟਰ ਦੇ ਵੱਲ ਭੱਜਦੇ ਨੇ। ਉਹ ਕੁਆਟਰ ਦੇ ਵਿੱਚ ਜਾ ਕੇ ਉੱਥੋਂ ਉਹ ਦੂਸਰੇ ਕੁਆਟਰ ਵੱਲ ਭੱਜਦੇ ਨੇ। ਤੇ ਹੁਣ ਜਦੋਂ ਉਹ ਦੂਸਰੇ ਕੁਆਟਰ ਵੱਲ ਭੱਜਦੇ ਨੇ, ਜਦੋਂ ਉੱਥੇ ਜਾ ਕੇ ਚੈੱਕ ਕੀਤਾ ਜਾਂਦਾ ਹੈ ਤਾਂ ਉਹ ਜੋ ਕੁਆਟਰ ਸੀ, ਉਹ ਸੁਲੇਸ਼ ਕੁਮਾਰ ਨਾਂ ਦੇ ਵਿਅਕਤੀ ਦਾ ਸੀ, ਜੋ ਏਅਰਫੋਰਸ ਦੇ ਵਿੱਚ ਹੀ ਉੱਚ ਅਧਿਕਾਰੀ ਸੀ ਤੇ ਉਹ ਉਸ ਸਮੇਂ ਆਪਣੀ ਡਿਊਟੀ ਦੇ ਉੱਤੇ ਗਿਆ ਹੋਇਆ ਸੀ ਤੇ ਉੱਥੇ ਘਰ ਦੇ ਵਿੱਚ ਉਸ ਦੀ ਪਤਨੀ ਅਨੁਰਾਧਾ ਪਟੇਲ ਮੌਜੂਦ ਸੀ। ਅਨੁਰਾਧਾ ਉਸ ਸਮੇਂ 8 ਮਹੀਨਿਆਂ ਦੀ ਪ੍ਰੈਗਨੈਂਟ ਸੀ। ਤੇ ਹੁਣ ਪੁਲਿਸ ਵਾਲੇ ਜਦੋਂ ਉਸਦੇ ਘਰ ਦੇ ਕੁਆਟਰ ਦੇ ਅੰਦਰ ਜਾਂਦੇ ਨੇ ਤੇ ਜਦੋਂ ਉੱਥੇ ਤਲਾਸ਼ੀ ਲਈ ਜਾਂਦੀ ਹੈ ਤੇ ਉੱਥੇ ਪਈ ਇੱਕ ਫਰਿੱਜ ਨੂੰ ਜਦੋਂ ਖੋਲ੍ਹਿਆ ਜਾਂਦਾ ਹੈ ਤਾਂ ਫਰਿੱਜ ਦੇ ਵਿੱਚ ਇੱਕ ਲਿਫਾਫਾ ਪਿਆ ਹੁੰਦਾ ਹੈ ਤੇ ਜਦ ਉਸ ਲਿਫਾਫੇ ਨੂੰ ਚੈੱਕ ਕੀਤਾ ਜਾਂਦਾ ਹੈ ਤਾਂ ਉਸ ਦੇ ਵਿੱਚ ਹੁੰਦੇ ਨੇ ਮਾਸ ਦੇ ਟੁਕੜੇ। ਤੇ ਹੁਣ ਬਾਕੀ ਸਾਰੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਪੁਲਿਸ ਨੂੰ ਜਗ੍ਹਾ ਜਗ੍ਹਾ ਤੋਂ ਉੱਥੋਂ 16 ਲਿਫਾਫੇ ਮਿਲਦੇ ਨੇ, ਜਿਨ੍ਹਾਂ ਦੇ ਵਿੱਚ ਸਾਰੇ ਲਿਫਾਫਿਆਂ ਦੇ ਵਿੱਚ ਹੀ ਮਾਸ ਦੇ ਟੁਕੜੇ ਹੁੰਦੇ ਨੇ। ਤੇ ਹੁਣ ਵਿਪਿਨ ਕੁਮਾਰ ਦੀ ਫੈਮਿਲੀ ਨੂੰ ਬੁਲਾਇਆ ਜਾਂਦਾ ਹੈ। ਉਸ ਦੀ ਫੈਮਿਲੀ ਆਉਂਦੀ ਹੈ ਤੇ ਉਹ ਉੱਥੇ ਇੱਕ ਲਿਫਾਫੇ ਦੇ ਵਿੱਚ ਵਿਪਿਨ ਦੇ ਸਿਰ ਤੋਂ ਪਹਿਚਾਣ ਕਰ ਲੈਂਦੇ ਨੇ ਕਿ ਹਾਂ, ਇਹ ਵਿਪਿਨ ਦੀ ਬਾਡੀ ਦੇ ਹੀ ਟੁਕੜੇ ਨੇ। ਤੇ ਹੁਣ ਉਧਰੋਂ ਜੋ ਸੁਲੇਸ਼ ਕੁਮਾਰ ਸੀ, ਉਹ ਡਿਊਟੀ ਤੇ ਗਿਆ ਹੁੰਦਾ ਹੈ, ਉਸ ਨੂੰ ਉੱਥੇ ਵਾਪਸ ਬੁਲਾ ਲਿਆ ਜਾਂਦਾ ਹੈ ਤੇ ਸੁਲੇਸ਼ ਕੁਮਾਰ ਤੇ ਉਸ ਦੀ ਜੋ ਪਤਨੀ ਸੀ ਅਨੁਰਾਧਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਥਾਣੇ ਲਿਜਾਇਆ ਜਾਂਦਾ ਹੈ। ਹੁਣ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਹੁਣ ਪੁੱਛਗਿੱਛ ਵਿੱਚ ਅੱਗੇ ਜੋ ਸੁਲੇਸ਼ ਕੁਮਾਰ ਖੁਲਾਸਾ ਕਰਦਾ ਤਾਂ ਇਹ ਸੁਣ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਸੁਲੇਸ਼ ਕੁਮਾਰ ਦੱਸਦਾ ਹੈ ਕਿ ਹਾਂ, 8 ਫਰਵਰੀ 2017 ਨੂੰ ਮੈਂ ਹੀ ਵਿਪਿਨ ਕੁਮਾਰ ਨੂੰ ਆਪਣੇ ਕੁਆਟਰ ਦੇ ਵਿੱਚ ਬੁਲਾਇਆ ਸੀ, ਕਿਉਂਕਿ ਅਸੀਂ ਜੋ ਕੁਆਟਰ ਸੀ ਉਹ ਚੇਂਜ ਕਰਨਾ ਸੀ ਤੇ ਮੇਰੇ ਫੋਨ ਕਰਨ ਤੇ ਵਿਪਿਨ ਕੁਮਾਰ ਇੱਥੇ ਆਇਆ ਸੀ ਤੇ ਉਹਨੂੰ ਆਉਂਦਿਆਂ ਹੀ ਮੈਂ ਉਸ ਦਾ ਇੱਥੇ ਕਤਲ ਕਰ ਦਿੱਤਾ, ਜਾਣੀ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਇਹ ਦੱਸਦਾ ਹੈ ਕਿ ਇਸ ਦੇ ਵਿੱਚ ਉਸ ਦਾ ਜੋ ਸਾਲਾ ਸੀ, ਉਹ ਵੀ ਨਾਲ ਹੀ ਇਸ ਦੇ ਮੌਜੂਦ ਸੀ, ਮਤਲਬ ਇਸ ਦੀ ਹੈਲਪ ਕਰ ਰਿਹਾ ਸੀ, ਇਸ ਦੇ ਵਿੱਚ ਸ਼ਾਮਿਲ ਸੀ। ਤੇ ਇਹ ਹੁਣ ਉਸ ਦਾ ਕਤਲ ਤਾਂ ਕਰ ਦਿੰਦੇ ਨੇ, ਪਰ ਉਸ ਤੋਂ ਬਾਅਦ ਇਹ ਆਪਣਾ ਕੁਆਟਰ ਸ਼ਿਫਟ ਵੀ ਕਰ ਲੈਂਦੇ ਨੇ। ਪਰ ਕੀ ਸੀ, ਜੋ ਉਸ ਦੀ ਬਾਡੀ ਸੀ, ਇਹ ਉਸ ਦੀ ਬਾਡੀ ਨੂੰ ਇਸ ਤਰ੍ਹਾਂ ਹੀ ਮਤਲਬ ਇੰਨੇ ਦਿਨ, 7 ਦਿਨ ਲਗਭਗ ਉੱਥੇ ਹੀ ਰੱਖਦੇ ਨੇ। ਇਹ ਸੋਚਦੇ ਸੀ ਕਿ ਜਦੋਂ ਕਦੇ ਮੌਕਾ ਮਿਲੇਗਾ ਤਾਂ ਇਸ ਦੀ ਜੋ ਲਾਸ਼ ਹੈ ਜਾਂ ਬਾਡੀ ਹੈ, ਇਸ ਨੂੰ ਅਸੀਂ ਟਿਕਾਣੇ ਲਗਾ ਦੇਵਾਂਗੇ। ਪਰ ਇਹ ਇਸ ਤਰ੍ਹਾਂ ਨਹੀਂ ਕਰ ਪਾਉਂਦੇ, ਕਿਉਂਕਿ ਉੱਥੇ ਬਹੁਤ ਜ਼ਿਆਦਾ ਸਖਤਾਈ ਹੁੰਦੀ ਹੈ, ਮਤਲਬ ਕਿ ਸਖਤ ਪਹਿਰਾ ਰਹਿੰਦਾ ਹੈ। ਇਹ ਲਾਸ਼ ਨੂੰ ਇੱਕ ਸੰਦੂਕ ਦੇ ਵਿੱਚ ਪਾ ਲੈਂਦੇ ਨੇ। ਜਦੋਂ ਇਹਨਾਂ ਨੇ ਕੁਆਟਰ ਸ਼ਿਫਟ ਕੀਤਾ ਸੀ ਤਾਂ ਇਹ ਲਾਸ਼ ਨੂੰ ਆਪਣੇ ਨਾਲ ਹੀ ਉੱਥੇ ਰੱਖਦੇ ਨੇ। ਹੁਣ ਕੁਝ ਦਿਨ ਲੰਘ ਗਏ ਸੀ ਤਾਂ ਇਹਨਾਂ ਤੋਂ ਲਾਸ਼ ਨੂੰ ਕਿਤੇ ਵੀ ਟਿਕਾਣੇ ਨਹੀਂ ਲਾ ਹੋਇਆ ਸੀ। ਤਾਂ ਇਹ ਕੀ ਕਰਦੇ ਨੇ, ਇਹ ਸੋਚਦੇ ਨੇ ਕਿ ਇਸ ਦੇ ਟੁਕੜੇ ਟੁਕੜੇ ਕਰ ਦਿੱਤੇ ਜਾਣ ਤਾਂ ਕਿ ਅਸੀਂ ਇਸ ਨੂੰ ਬਾਅਦ ਵਿੱਚ ਕਿਤੇ ਹੌਲੀ ਹੌਲੀ ਟਿਕਾਣੇ ਲਾ ਸਕੀਏ। ਇਹ ਲਾਸ਼ ਦੇ ਛੋਟੇ ਛੋਟੇ ਟੁਕੜੇ ਕਰ ਦਿੰਦੇ ਨੇ ਤੇ ਉਹਨਾਂ ਨੂੰ 16 ਲਿਫਾਫਿਆਂ ਦੇ ਵਿੱਚ ਪਾ ਕੇ ਉੱਥੇ ਰੱਖ ਲੈਂਦੇ ਨੇ। ਪਰ ਕੀ ਹੁੰਦਾ ਹੈ, ਕੁਝ ਦਿਨਾਂ ਬਾਅਦ ਹੀ ਇਸ ਦੀ ਜੋ ਬਦਬੂ ਸੀ ਉਹ ਸਾਰੇ ਫੈਲ ਜਾਂਦੀ ਹੈ ਤੇ ਉੱਥੋਂ ਹੀ ਕੋਈ ਪੁਲਿਸ ਨੂੰ ਫੋਨ ਕਰ ਦਿੰਦਾ ਹੈ ਤੇ ਇਸ ਬਦਬੂ ਆਉਣ ਦੇ ਕਾਰਨ ਹੀ ਇਹ ਫਸ ਜਾਂਦੇ ਨੇ ਤੇ ਪੁਲਿਸ ਦੇ ਅੜਿੱਕੇ ਆ ਜਾਂਦੇ ਨੇ।
ਹੁਣ ਪੁਲਿਸ ਵਾਲਿਆਂ ਦੇ ਮਨ ਦੇ ਵਿੱਚ ਇਹੀ ਸਵਾਲ ਸੀ ਕਿ ਆਖਿਰ ਇਹਨਾਂ ਨੇ ਇਹ ਕਤਲ ਕਿਉਂ ਕੀਤਾ, ਇਸ ਦੇ ਪਿੱਛੇ ਐਸਾ ਕੀ ਕਾਰਨ ਹੈ ਜੋ ਇਹਨਾਂ ਨੂੰ ਵਿਪਿਨ ਕੁਮਾਰ ਨੂੰ ਜਾਨ ਤੋਂ ਹੀ ਮਾਰਨਾ ਪੈ ਗਿਆ। ਤਾਂ ਹੁਣ ਜਦੋਂ ਉਹ ਉਹਨਾਂ ਨੂੰ ਪੁੱਛਦੇ ਨੇ ਤਾਂ ਅੱਗੇ ਸੁਰੇਸ਼ ਕੁਮਾਰ ਦੀ ਜੋ ਪਤਨੀ ਸੀ ਅਨੁਰਾਧਾ ਦੱਸਦੀ ਹੈ ਕਿ 2015 ਦੇ ਵਿੱਚ ਵਿਪਿਨ ਕੁਮਾਰ ਤੇ ਅਨੁਰਾਧਾ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਬਹਿਸਬਾਜ਼ੀ ਹੋ ਜਾਂਦੀ ਹੈ, ਪਰ ਅੱਗੇ ਜਾ ਕੇ ਇਹ ਪਿਆਰ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਇਹਨਾਂ ਦੋਨਾਂ ਨੂੰ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ, ਇਹ ਇੱਕ ਦੂਜੇ ਦੇ ਕਾਫੀ ਜ਼ਿਆਦਾ ਕਰੀਬ ਆ ਜਾਂਦੇ ਨੇ ਤੇ ਅੱਗੇ ਜਾ ਕੇ ਇਹਨਾਂ ਦੇ ਵਿੱਚ ਫਿਜ਼ੀਕਲ ਰਿਲੇਸ਼ਨ ਵੀ ਬਣਨ ਲੱਗਦੇ ਨੇ। ਤੇ ਹੁਣ ਇਹ ਅਕਸਰ ਇੱਕ ਦੂਜੇ ਨੂੰ ਮਿਲਦੇ ਸੀ ਤੇ ਸੰਬੰਧ ਬਣਾਉਂਦੇ ਸੀ, ਕਿਉਂਕਿ ਇਹ ਇੱਕ ਦੂਜੇ ਨੂੰ ਦੋਨੋਂ ਪਿਆਰ ਕਰਦੇ ਸੀ। ਤੇ ਹੁਣ ਉਸ ਤੋਂ ਬਾਅਦ ਜੋ ਅਨੁਰਾਧਾ ਸੀ ਉਹ ਵਿਪਿਨ ਕੁਮਾਰ ਨੂੰ ਕਹਿ ਰਹੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲੈ, ਕਿਉਂਕਿ ਆਪਾਂ ਇੱਕ ਦੂਜੇ ਨੂੰ ਪਿਆਰ ਤਾਂ ਕਰਦੇ ਹੀ ਹਾਂ। ਪਰ ਜੋ ਵਿਪਿਨ ਕੁਮਾਰ ਸੀ ਉਹ ਵਿਆਹ ਦੇ ਲਈ ਤਿਆਰ ਨਹੀਂ ਸੀ, ਕਿਉਂਕਿ ਉਸ ਦੀ ਪਤਨੀ ਤੇ ਬੱਚੇ ਵੀ ਉੱਥੇ ਹੀ ਕੁਆਟਰਾਂ ਦੇ ਵਿੱਚ ਹੀ ਰਹਿੰਦੇ ਸੀ। ਤੇ ਹੁਣ ਅਨੁਰਾਧਾ ਉਸ ਤੇ ਪ੍ਰੈਸ਼ਰ ਪਾ ਰਹੀ ਸੀ, ਪਰ ਵਿਪਿਨ ਕੁਮਾਰ ਵਿਆਹ ਦੇ ਲਈ ਰਾਜ਼ੀ ਨਹੀਂ ਹੋ ਰਿਹਾ ਸੀ। ਇਸ ਤੇ ਅਨੁਰਾਧਾ ਨੂੰ ਗੁੱਸਾ ਆ ਜਾਂਦਾ ਹੈ। ਤਾਂ ਅਨੁਰਾਧਾ ਸੋਚਦੀ ਹੈ ਕਿ ਮੈਂ ਇਸ ਨੂੰ ਕਿੰਨਾ ਪਿਆਰ ਕਰਦੀ ਹਾਂ, ਪਰ ਵਿਪਿਨ ਕੁਮਾਰ ਜੋ ਹੈ ਇਹ ਮੇਰੇ ਨਾਲ ਵਿਆਹ ਕਰਾਉਣ ਲਈ ਰਾਜ਼ੀ ਨਹੀਂ ਹੋ ਰਿਹਾ। ਇਸ ਤੇ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਸੀ ਤੇ ਉਹ ਇਹ ਗੱਲ ਆਪਣੇ ਪਤੀ ਸੁਲੇਸ਼ ਕੁਮਾਰ ਨੂੰ ਦੱਸ ਦਿੰਦੀ ਹੈ। ਤਾਂ ਸੁਲੇਸ਼ ਕੁਮਾਰ ਨੂੰ ਜਦੋਂ ਇਸ ਦਾ ਪਤਾ ਲੱਗਦਾ ਹੈ ਤਾਂ ਉਹ ਬਹੁਤ ਗੁੱਸੇ ਵਿੱਚ ਆ ਜਾਂਦਾ ਹੈ ਤੇ ਉਹ ਅੱਗੇ ਪਲਾਨ ਬਣਾਉਂਦਾ ਹੈ। ਉਹ ਆਪਣੇ ਸਾਲੇ ਨੂੰ ਬੁਲਾਉਂਦਾ ਹੈ, ਜੋ ਉਸ ਦਾ ਸਾਲਾ ਸੀ ਉਹ ਨੇਵੀ ਦੇ ਵਿੱਚ ਸੀ, ਉਹ ਉਸ ਨੂੰ ਬੁਲਾਉਂਦਾ ਹੈ ਤੇ ਉਸ ਨਾਲ ਪਲਾਨ ਬਣਾਉਂਦਾ ਹੈ ਕਿ ਵਿਪਿਨ ਕੁਮਾਰ ਨੇ ਅਨੁਰਾਧਾ ਦੇ ਨਾਲ ਸਰੀਰਕ ਸੰਬੰਧ ਬਣਾਏ ਨੇ, ਮਤਲਬ ਨਾਜਾਇਜ਼ ਸੰਬੰਧ ਬਣਾਏ ਨੇ, ਤਾਂ ਇਸ ਕਰਕੇ ਹੁਣ ਅਸੀਂ ਉਸ ਨੂੰ ਜਿਉਂਦਾ ਨਹੀਂ ਛੱਡਾਂਗੇ। ਹੁਣ ਜੋ ਅਨੁਰਾਧਾ ਸੀ ਉਸ ਨੂੰ ਤਾਂ ਗੁੱਸਾ ਸੀ ਕਿ ਵਿਪਿਨ ਉਸ ਨਾਲ ਵਿਆਹ ਨਹੀਂ ਕਰਵਾ ਰਿਹਾ ਸੀ, ਉਹ ਇਸ ਕਰਕੇ ਉਸ ਨੂੰ ਮਰਵਾਉਣਾ ਚਾਹੁੰਦੀ ਸੀ। ਤੇ ਜੋ ਉਸ ਦਾ ਪਤੀ ਸੁਲੇਸ਼ ਕੁਮਾਰ ਸੀ ਉਸ ਨੂੰ ਇਹ ਗੁੱਸਾ ਸੀ ਕਿ ਵਿਪਿਨ ਦੇ ਉਸ ਦੀ ਪਤਨੀ ਦੇ ਨਾਲ ਨਾਜਾਇਜ਼ ਸੰਬੰਧ ਸਨ। ਤਾਂ ਹੁਣ ਉਹ ਸੁਰੇਸ਼ ਕੁਮਾਰ ਤੇ ਉਸ ਦਾ ਸਾਲਾ ਦੋਨੋਂ ਇਹ ਪਲਾਨ ਬਣਾਉਂਦੇ ਨੇ। ਮੀਡੀਆ ਰਿਪੋਰਟਾਂ ਦੇ ਮੁਤਾਬਕ ਇਹ ਵੀ ਸਾਹਮਣੇ ਆਇਆ ਹੈ ਕਿ ਜੋ ਅਨੁਰਾਧਾ ਸੀ ਉਹ 8 ਮਹੀਨੇ ਦੀ ਪ੍ਰੈਗਨੈਂਟ ਸੀ ਤੇ ਉਸਦੇ ਪੇਟ ਦੇ ਵਿੱਚ ਜੋ ਬੱਚਾ ਸੀ ਉਸਦਾ ਪਿਤਾ ਵੀ ਵਿਪਿਨ ਕੁਮਾਰ ਹੀ ਸੀ। 8 ਫਰਵਰੀ ਨੂੰ ਸੁਲੇਸ਼ ਕੁਮਾਰ ਵਿਪਿਨ ਨੂੰ ਆਪਣੇ ਕੁਆਟਰ ਦੇ ਵਿੱਚ ਬੁਲਾਉਂਦਾ ਹੈ। ਵਿਪਿਨ ਜੋ ਸੀ ਉਹ ਜੂਨੀਅਰ ਸੀ ਤੇ ਸੁਲੇਸ਼ ਉਸਦਾ ਸੀਨੀਅਰ ਸੀ। ਵਿਪਿਨ ਉਸਦੇ ਬੁਲਾਏ ਤੇ ਆ ਜਾਂਦਾ ਹੈ। ਇਹ ਉਸ ਨੂੰ ਉੱਥੇ ਬੁਲਾ ਕੇ ਕਤਲ ਕਰ ਦਿੰਦੇ ਨੇ ਤੇ ਉਸ ਦੀ ਜੋ ਲਾਸ਼ ਸੀ ਬਸ ਇਹ ਉਸ ਨੂੰ ਖੁਰਦ-ਬੁਰਦ ਨਹੀਂ ਕਰ ਪਾਉਂਦੇ ਤੇ ਇਸ ਕਰਕੇ ਇਹ ਫਸ ਜਾਂਦੇ ਨੇ। ਸੁਲੇਸ਼ ਦਾ ਜੋ ਸਾਲਾ ਸੀ ਜੋ ਨੇਵੀ ਦੇ ਵਿੱਚ ਸੀ ਉਹ ਪੁਲਿਸ ਦੇ ਹੱਥ ਨਹੀਂ ਲੱਗਦਾ, ਪਰ ਹੁਣ ਜਦੋਂ ਇਹ ਦੋਨੋਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਜਾਂਦੇ ਨੇ ਤਾਂ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ।
ਹੁਣ ਨਿਚਲੀ ਅਦਾਲਤ ਵੱਲੋਂ ਜੋ ਸੁਲੇਸ਼ ਕੁਮਾਰ ਸੀ, ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਉਸ ਦੀ ਪਤਨੀ ਨੂੰ 5 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਜੋ ਸੁਲੇਸ਼ ਕੁਮਾਰ ਸੀ, ਉਸ ਨੂੰ ਮੁੱਖ ਦੋਸ਼ੀ ਮੰਨਿਆ ਗਿਆ ਸੀ ਤੇ ਉਸ ਦੇ ਉੱਤੇ ਕਤਲ ਦੇ ਚਾਰਜੇਸ ਲਗਾਏ ਗਏ ਸੀ ਤੇ ਜੋ ਉਸ ਦੀ ਪਤਨੀ ਸੀ, ਉਸ ਦੇ ਉੱਤੇ ਲਾਸ਼ ਨੂੰ ਖੁਰਦ-ਬੁਰਦ ਕਰਨ ਤੇ ਸਬੂਤ ਮਿਟਾਉਣ ਦੇ ਦੋਸ਼ ਲੱਗੇ ਸੀ ਤੇ ਉਸ ਨੂੰ ਇਸ ਦੋਸ਼ ਦੇ ਵਿੱਚ 5 ਸਾਲ ਦੀ ਸਜ਼ਾ ਸੁਣਾਈ ਗਈ ਸੀ। ਤੇ ਹੁਣ ਇਹ ਅੱਗੇ ਜਾ ਕੇ ਹਾਈ ਕੋਰਟ ਦੇ ਵਿੱਚ ਅਪੀਲ ਕਰਦੇ ਨੇ ਤੇ ਹਾਈ ਕੋਰਟ ਵੱਲੋਂ ਜੋ ਸੁਲੇਸ਼ ਕੁਮਾਰ ਸੀ, ਉਸ ਦੀ ਫਾਂਸੀ ਦੀ ਸਜ਼ਾ ਨੂੰ ਘਟਾ ਕੇ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ ਤੇ ਉਸ ਦੀ ਪਤਨੀ ਅਨੁਰਾਧਾ ਦੀ ਸਜ਼ਾ ਨੂੰ 5 ਸਾਲ ਤੋਂ ਘਟਾ ਕੇ 6 ਮਹੀਨੇ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਇਹ ਸੁਪਰੀਮ ਕੋਰਟ ਦੇ ਵਿੱਚ ਅਪੀਲ ਕਰਦੇ ਨੇ ਤੇ ਸੁਪਰੀਮ ਕੋਰਟ ਦਾ ਜੋ ਫੈਸਲਾ ਆਉਂਦਾ ਹੈ, ਉਸ ਦੇ ਵਿੱਚ ਇਹ ਕਹਿਣਾ ਸੀ ਕਿ ਇਹਨਾਂ ਨੂੰ ਜੋ ਰਾਹਤ ਮਿਲਣੀ ਸੀ, ਉਹ ਹਾਈ ਕੋਰਟ ਦੇ ਵੱਲੋਂ ਮਿਲ ਚੁੱਕੀ ਹੈ ਤੇ ਇਸ ਦੀ ਜੋ ਸਜ਼ਾ ਮਿਲੀ ਸੀ, ਉਹ ਇਸ ਤਰ੍ਹਾਂ ਹੀ ਬਰਕਰਾਰ ਰੱਖੀ ਜਾਂਦੀ ਹੈ। ਤੇ ਹੁਣ ਸੁਲੇਸ਼ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਹੋ ਚੁੱਕੀ ਸੀ, ਮਤਲਬ ਕਿ ਜਦੋਂ ਤੱਕ ਉਹਦਾ ਜੀਵਨ ਹੈ, ਜਦੋਂ ਤੱਕ ਉਹਦੇ ਜਾਨ ਪ੍ਰਾਣ ਹੈਗੇ ਨੇ, ਮਤਲਬ ਕਿ ਉਹ ਜਿਉਂਦਾ ਹੈ, ਉਹ ਉਦੋਂ ਤੱਕ ਜੇਲ੍ਹ ਦੇ ਵਿੱਚ ਹੀ ਰਹੇਗਾ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਾਉਣਾ ਸਾਡਾ ਕੋਈ ਤੁਹਾਡੇ ਮਨ ਨੂੰ ਠੇਸ ਪਹੁੰਚਾਉਣ ਦਾ ਮਤਲਬ ਨਹੀਂ ਹੈ। ਇਹ ਸਿਰਫ ਤੁਹਾਨੂੰ ਅਵੇਅਰ ਕਰਨ ਦੇ ਲਈ ਹੈ, ਤੁਹਾਨੂੰ ਸੁਚੇਤ ਕਰਨ ਦੇ ਲਈ ਹੈ ਕਿ ਆਪਣੇ ਆਲੇ ਦੁਆਲੇ ਦੇ ਵਿੱਚ ਤੇ ਆਪਣੇ ਸਮਾਜ ਦੇ ਵਿੱਚ ਕਿਵੇਂ ਕਿਵੇਂ ਦੇ ਕ੍ਰਾਈਮ ਹੋ ਰਹੇ ਨੇ। ਸੋ ਸਾਨੂੰ ਲੋੜ ਹੈ ਸੁਚੇਤ ਰਹਿਣ ਦੀ। ਇਸੇ ਤਰ੍ਹਾਂ ਦੀ ਨਵੀਆਂ ਤੇ ਸੱਚੀਆਂ ਘਟਨਾਵਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਹੀ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ।